ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਹਟ, ਉੱਠ ਉੱਠ ਉੱਠ। ਹਾਂ, ਹਟ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ ਤੇ ਤਹਿਸੀਲ ਵੀ ਅਜਨਾਲਾ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ, ਦੋ ਤੋਕੜਾਂ ਗੱਭਣਾਂ ਤੇ ਦੋ ਸੱਜਰਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਭਾਜੀ।
ਉਹ ਘਰੇ ਪਰਿਵਾਰ?
ਪਰਿਵਾਰ ਤੇ ਵਧੀਆ, ਤੇ ਇੱਕ ਆਪਣਾ ਭਰਾ ਨਹੀਂ ਬੰਟੀ ਦਾ ਸਿੰਗ ਬਣਾਉਂਦਾ ਵੀਰ, ਉਹ ਚਲਾ ਰਾਤ ਦਾ ਅੱਜ ਚੱਲ ਵਸਿਆ ਚਲਾ।
ਹਾਂਜੀ ਹਾਂਜੀ। ਤੇਰਾ ਭਲਾ ਹੋ ਜਾਏ, ਬੜਾ ਮਾੜਾ ਆ।
ਸਿੰਘ ਆਪਣੇ ਬਣਾਉਂਦਾ ਰਿਹਾ, ਤੁਹਾਨੂੰ ਪਤਾ ਵਾ ਸਿੰਘ ਨਹੀਂ ਬਣਾਉਂਦਾ ਬੰਟੀ ਵੀਰ, ਬੰਦਾ ਹੀ ਬੜਾ ਗੁੱਡ ਬੰਦਾ।
ਹਾਂਜੀ ਹਾਂਜੀ, ਬੜਾ ਚੰਗਾ ਬੰਦਾ ਸੀ ਉਹਦੇ।
ਮੈਂ ਤਾਂ ਕੋਈ ਸਿੰਗ ਇੱਕ ਦੋ ਮਹੀਨੇ ਬਣਾਉਣੇ ਸੀ ਤੇ ਮੈਂ ਤਾਂ ਅੱਜ ਮੈਨੂੰ ਪਤਾ ਲੱਗਾ ਜਰਾ ਪੂਰਾ ਹੋ ਗਿਆ ਜਰਾ ਉਹ।
ਅੱਛਾ ਅੱਛਾ। ਨਹੀਂ, ਬੜਾ ਧੱਕਾ ਹੋ ਗਿਆ ਉਹਦੇ।
ਹਾਂ, ਆਪਣੇ ਉਸ ਵੀਡੀਓ ਵਿੱਚ ਵੀ ਆਉਂਦਾ ਰਿਹਾ ਕਈ ਵਾਰ, ਵੇਖਿਆ ਹੋਇਆ ਵੀਡੀਓ ਵਿੱਚ।
ਨਹੀਂ ਨਹੀਂ, ਆਹੋ ਮਿਲਿਆ ਕਈ ਵਾਰੀ ਆਪਾਂ ਨੂੰ।
ਹਾਂ, ਮਿਲਿਆ ਨੰਬਰ ਨੰਬਰ ਦਿੱਤਾ ਸੀ ਜਿਹੜੇ ਵੀਰ ਭਰਾਵਾਂ ਨੂੰ, ਤੇ ਬੰਦਾ ਬੜਾ
ਹਾਂ, ਹਾਂਜੀ ਹਾਂਜੀ।
ਆਪਣੇ ਚੈਨਲ ਤੇ ਵੀਡੀਓ ਪਈ ਉਹਦੀ।
ਗੁੱਡ ਸੀ ਜਰਾ।
ਪਈ ਪਈ ਉਹਦੀ।
ਉਹਦੀ ਵੀਡੀਓ ਪਾਈ ਪਈ ਆ,
ਉਹਦੇ ਬੰਦਾ ਹੀ
ਪਈ।
ਬਹੁਤਾ ਬੰਦਾ ਹੀ ਰਿਹਾ ਚਲਾ ਜਿਹੜਾ ਉਹ ਚਲਾ ਸ਼ਰਾਬ ਸ਼ਰੂਬ ਜਦੀ ਪੀਂਦਾ ਸੀ, ਸ਼ਰਾਬ ਸ਼ਰੂਬ ਤੈਨੂੰ ਪਤਾ ਕਿਤੇ ਫਿਰ ਵਾਧਾ ਘਾਟਾ ਹੋ ਗਿਆ ਕਿਤੇ।
ਰਾਏ ਉਹਦੇ ਗੁਰੂਆ। ਕੀ ਚੱਕਰ ਹੋ ਗਈ ਬਣਿਆ? ਅੱਛਾ।
ਹੂੰ।
ਠੀਕ ਹੈ ਠੀਕ ਹੈ।
ਬੰਦਾ ਬੜਾ ਵਧੀਆ, ਬੜਾ ਦੁੱਖ ਜਿਹਾ ਸਵੇਰ ਦਾ ਨਾ, ਬੜੀ ਦਿਮਾਗ ਦੀ ਟੈਨਸ਼ਨ ਜੀ ਅੱਜ।
ਨਹੀਂ, ਇਹ ਤੇ ਗੱਲ ਹੈਗੀ ਆ ਵੀ ਚਲੋ ਮਾੜਾ ਆ।
ਆਪਾਂ ਮੱਝ ਦਾ ਸਿੰਗ ਜਿਹਾ ਮੜਿਆ ਕਰਨਾ ਸੀ ਤੇ ਮੈਨੂੰ ਵੇਖ ਕੇ ਤੇ ਬੜਾ ਹੁਣੀ ਅੱਜ ਹੀ ਮਰਿਆ ਚਲਾ ਅਸੀਂ ਤੜਕੇ 7 ਵਜੇ।
ਅੱਛਾ ਅੱਛਾ, ਠੀਕ ਹੈ। ਤੁਹਾਡਾ ਭਲਾ ਜੀ, ਚਲੋ ਮਾੜਾ ਹੋਇਆ ਮਹਾਰਾਜ, ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ।
ਮਾੜਾ ਚਲੋ ਤੇਰਾ।
ਚਲੋ ਬਾਕੀ ਤੁਹਾਨੂੰ ਪਤਾ ਮਾਲਕ ਦੇ ਹੱਥ ਵੱਸ।
ਹਾਂਜੀ, ਪਰ ਕਾਰੀਗਰ ਭਾਜੀ ਉਹਦੇ ਨਾਲ ਦਾ ਕੋਈ ਇਲਾਕੇ 'ਚ ਕਾਰੀਗਰ ਨਹੀਂ ਉਹਦੇ ਨਾਲ ਦਾ।
ਕਾਰੀਗਰ ਵਾਕਿਆ ਨਹੀਂ ਹੈਗਾ, ਨਹੀਂ।
ਤੁਸੀਂ ਵੀ ਸਿੰਘਾ ਵੀਰ ਹੋਣੀ ਬਣਾਉਂਦੇ ਸੀ ਸਾਰੇ ਆ, ਉਹਦੇ ਨਾਲ ਦਾ ਕਾਰੀਗਰ ਨਹੀਂ ਲੱਗ ਜਾਏਗਾ ਕੋਈ।
ਹਾਂਜੀ ਹਾਂਜੀ, ਨਹੀਂ ਹੈਗਾ, ਨਹੀਂ ਹੈਗਾ, ਸਹੀ ਗੱਲ ਹੈ।
ਹਾਂ
ਥੋੜਾ ਜਿਹਾ ਨਸ਼ੇ 'ਚ ਲੱਗਾ ਹੈ, ਬਾਕੀ ਕਾਰੀਗਰ ਪੂਰਾ ਹੈ।
ਹਾਂ, ਕਾਰੀਗਰ ਬੜਾ ਵਧੀਆ ਹੈ।
ਹਾਂਜੀ, ਚਲੋ ਮਾੜਾ ਹੋਇਆ ਤੇ ਵੀਰ ਜੀ ਆਪਣਾ ਫਿਰ ਨਾਮ ਤੇ ਐਡਰੈਸ ਦੱਸ ਦਿਓ।
ਆਪਣਾ ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9819565751।
ਠੀਕ ਹੈ ਜੀ।
ਹਾਂਜੀ, ਇਹੋ ਕਰ ਲਓ।
ਤੇ ਇਧਰੋਂ ਕਰੀਏ ਸ਼ੁਰੂਆਤ ਕਿੱਧਰੋਂ? ਠੀਕ ਹੈ ਜੀ, ਦੱਸਿਓ ਭਾਈ ਪਹਿਲੇ ਨੰਬਰ ਤੇ।
ਇਹ ਸੂਈ ਚ ਭਾਈ ਕੱਟੀ ਜੇ ਮਗਰ ਉਹ ਮਤਲਬ ਦੋ ਢਾਈ ਡੇਢ ਦੋ ਮਹੀਨੇ ਦੇ ਕੱਟੀ ਮਗਰ ਦੇ।
ਅੱਛਾ ਜੀ।
ਦਿਖਾ ਦਿੰਦੇ ਬਾਈ।
ਠੀਕ ਹੈ ਠੀਕ ਹੈ ਜੀ। ਤੇ ਸੂਆ ਕਿੰਨਵਾਂ ਸੂਈ ਹੋਊ?
ਹਾਂ, ਸੂਆ ਤੀਜਾ ਜੇ।
ਠੀਕ ਹੈ, ਲਓ ਜੀ, ਤੀਸਰਾ ਸੂਆ ਸੂਈ ਆ।
ਤੇ ਭਾਈ ਚਵਾ ਇਹਦਾ ਐਡਾ ਪੋਲਾ ਜੇ, ਬੜੀਆਂ ਬੜੀਆਂ ਮੱਝਾਂ ਆਈਆਂ ਪਰ ਇਹਦੇ ਇੰਨੀ ਚੋਣ ਪੋਲੀ ਹੈ, ਬਹੁਤੀ ਮੋਟੀ ਧਾਰ ਤੇ ਪੋਲੀ ਰੂੰ ਵਰਗੀ।
ਅੱਛਾ ਜੀ। ਠੀਕ ਹੈ ਠੀਕ ਹੈ ਜੀ।
ਦੁੱਧ ਤੇਰੇ ਕੋਲ ਹੈਗਾ 9 ਕਿਲੋ ਤੇ ਇਹ ਸਾਡੇ ਕੋਲ ਆਣ ਕੇ ਦੇ ਦੁੱਧ ਨਹੀਂ ਲਾਇਆ।
ਅੱਛਾ ਜੀ।
ਹੁਣ ਦੁੱਧ ਹੋਊਗਾ 8 ਵਜੇ, 800 200 ਗ੍ਰਾਮ ਘੱਟ ਜੇ, ਆਪਾਂ ਵੱਧ ਨਹੀਂ ਘੱਟ ਸਕਦਾ ਵਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ।
ਪਰ ਚੋਣ ਭਾਜੀ ਕਿਤੇ ਏਡੀ ਚੋਣ ਇੰਨੀ ਪੋਲੀ ਹੈ ਕਿਤੇ ਰੂੰ ਵਰਗੀ, ਬੱਚਾ ਭਾਦੋ ਚੋਦੂਗਾ
ਠੀਕ ਹੈ ਜੀ। ਲਓ ਜੀ, ਜੈਡ ਬਲੈਕ ਫੇਸ ਕੁਆਲਿਟੀ ਦੇ ਕੱਦ ਵਜਨ ਚੈੱਕ ਕਰ ਸਕਦੇ ਜੇ।
ਪੂਰੀ ਕੱਦ ਵਜੇ ਕੱਚੀ ਮਗਰ।
ਤੇ ਸਿੰਗਲ ਹੱਡੀ ਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ।
ਹਾਂਜੀ,
8 ਤੋਂ ਬਾਈ ਕਹਿੰਦਾ ਕਿ 8 ਦੇ ਆਸ-ਪਾਸ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਰੈਡੀ ਹੈ।
ਆਹ ਕੱਟੀ ਭਾਜੀ ਧਾਰ ਕਿਤੇ ਇੰਨੀ ਮੋਟੀ ਕਿਤੇ ਮੈਂ ਏਡੀ ਚਵਾਈ ਮਾਈ ਦੀ ਵੇਖੀ ਜਿਹੜੀ ਇਹਦੀ ਚਵਾਈ ਹੈ।
ਅੱਛਾ ਜੀ। ਠੀਕ ਹੈ ਠੀਕ ਹੈ ਜੀ। ਲਓ ਵੀ ਚਵਾਈ ਦੀ ਬਾਈ ਕਹਿੰਦਾ ਕਿ ਇੱਕ ਨੰਬਰ ਤੇ ਆਹ ਵਾਲਾ ਫੀਮੇਲ ਕਾਫ ਜਿਹਦਾ 1.5 ਤੋਂ 2 ਮਹੀਨੇ ਦੇ ਆਸ-ਪਾਸ ਜਿਹੜਾ ਇਹਨੂੰ ਸੂਈ ਨੂੰ ਟਾਈਮ ਹੋ ਗਿਆ ਵਾ।
ਹਾਂ ਹਾਂ, ਡੇਢ ਦੋ ਮਹੀਨੇ ਦੀ ਕੱਟੀ
ਤੇ ਮਿਲਕ ਵੈਨ ਚ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਭਾਈ। ਚਵਾਈ ਜਿਹੜਾ ਲੈ ਗਿਆ ਨਾ ਵੀਰ, ਚੋਣ ਕਿਤੇ ਯਾਦ ਕਰੂ ਵਾਕਿਆ ਚਵਾਈ ਏਡੀ ਪੋਲੀ ਜੇ।
ਹਾਂਜੀ। ਠੀਕ ਹੈ ਠੀਕ ਹੈ ਜੀ।
ਪਰ ਦੋ ਚਾਰ ਦਿਨ ਮਹੀਂ ਨੂੰ ਵੰਡ ਵੁੰਡ ਪੈ ਗਿਆ, ਦੁੱਧ ਮੱਝ 10 ਕਿਲੋ ਮੈਂ ਲੀਟਰ ਵਾਲਾ।
ਅੱਛਾ ਜੀ।
ਬਹੁਤੀ ਬੋਲੀ ਹੈ। ਬਹੁਤੀ ਬੋਲੀ।
ਹਾਂਜੀ, ਮੈਂ ਨਾ ਬਹੁਤੀ ਰੂੰ ਵਰਗੀ ਪੋਲੀ ਵੀਰ ਜੀ, ਬਹੁਤੀ ਜ਼ਿਆਦਾ ਪੋਲੀ।
ਠੀਕ ਹੈ ਠੀਕ ਹੈ। ਲਓ ਬਾਈ, ਚੱਡਾ ਚੁੱਡਾ ਤੇ ਥਣਾਂ ਦਾ ਸਾਈਜ਼ ਗਿਆ ਚੈੱਕ ਕਰ ਸਕਦੇ ਤੁਸੀਂ।
ਹਾਂ ਹਾਂਜੀ,
ਤੇ ਇੱਧਰਲੀ ਸਾਈਡ ਤੋਂ ਮੇਰਾ ਥਣਾਂ ਦਾ ਸਾਈਜ਼ ਗਿਆ।
ਪਹਿਲੋਂ ਤੁਹਾਡੀ ਇਹ ਸਲਾਹ ਨਹੀਂ ਹੈਗੀ, ਤੁਸੀਂ ਹੈਗਾ ਆਵਾਂਗੇ, ਫਿਰ ਤੁਸੀਂ ਹੈਗਾ ਕਿ ਸਵੇਰੇ ਆਵਾਂਗੇ, ਤੇ ਮੈਂ ਵੀ ਡੰਗਰ ਡੁੰਗਰ ਆਏ ਮੇਰੇ ਕੋਲ ਲੈ ਲਾੜੀ, ਫਿਰ ਚੋਏ ਜਾਏ ਤੁਹਾਨੂੰ ਪਤਾ ਵਾ।
ਹਾਂਜੀ ਹਾਂਜੀ। ਨਹੀਂ,
ਚਲੋ ਕੋਈ ਨੀ।
ਹਾਂਜੀ,
ਇਹ ਤਾਂ ਗੱਲ ਹੈਗੀ, ਚਲੋ ਕੋਈ ਨੀ। ਤੇ ਵੀਰੇ ਦਾ ਮੁੱਲ ਫਿਰ?
ਮੁੱਲ ਵੀਰ ਜੀ ਮਹੀਂ ਦਾ ਕੱਦ ਕਾਠ ਚੰਗਾ, ਦੁੱਧ ਵੀ 8 ਕਿਲੋ ਕੰਡੇ ਵਾਲਾ ਵਾ।
ਅੱਛਾ ਜੀ।
ਤੇ ਦੇ ਦਈਏ ਆਪਾਂ 66,000 ਦੀ।
66 ਦੀ।
ਬਾਕੀ ਮੁੱਲ ਤੁਹਾਨੂੰ ਪਤਾ ਆਪਣੇ ਹਰ ਵਾਰੀ ਨਿੱਕੇ ਨਿੱਕੇ ਦਾ ਮਾਲ ਵੇਲੋ, ਕਦੀ ਦੂਜੀ ਵਾਰ ਆਪਣੀ ਵੀਡੀਓ ਪਈ ਨਹੀਂ ਕਿਸੇ ਨਗਰ ਦੀ, ਮਾਰੀ ਕਿਰਪਾ ਨਾਲ।
ਨਹੀਂ, ਬਿਲਕੁਲ ਬਿਲਕੁਲ ਜਾਇਜ਼ ਮੁੱਲ, ਜਾਇਜ਼ ਮੁੱਲ, ਬਿਲਕੁਲ ਛੋਟੇ ਰੇਟਾਂ ਵਾਲਾ YouTube ਤੇ ਮਸ਼ਹੂਰ ਹੋਇਆ ਵੀਰ, ਛੋਟੇ ਰੇਟਾਂ ਵਾਲਾ ਦੇ ਨਾਂ ਤੇ ਮਸ਼ਹੂਰ ਹੋਇਆ ਹਨਾ।
ਬੜਾ ਹੀ ਪਿਆਰ ਮੁਹੱਬਤ ਲੋਕੀ ਦਿੰਦੇ ਭਾਜੀ। ਹਾਂ, ਅੱਜ ਰੇਟ ਨਾ ਕਿਉਂ ਆ ਇਹ ਮੰਨ ਲਓ ਸੂਆ ਚੋ ਕੇ ਵੀ ਫੇਰ ਗਾਂ ਅਗਲਾ ਸੋਚ ਲੈਂਦਾ ਯਾਰ, ਫੇਰ ਗਾਂ 50,000 ਦੀ ਫੰਡਰ ਆ।
ਹਾਂਜੀ ਹਾਂਜੀ।
ਇਹ ਗੱਲਾਂ ਭਾਈ ਸੋਚਣੀਆਂ ਪੈਂਦੀਆਂ ਵਾ।
ਤੇ ਕਰੀਏ ਮਾਨਤਾਨ ਚ ਫਿਰ?
ਕਰਾ ਦਿਓ।
ਨਹੀਂ, ਹਾਂ ਨਾ ਦੱਸ ਦਿਓ ਆਪ ਹੀ।
ਤੁਸੀਂ ਦੱਸ ਦਿਓ ਆਪੇ।
ਨਹੀਂ, ਸਾਨੂੰ ਫਿਰ ਹੁਣ।
ਹਾਂ ਨਾ ਹੀ ਭਾਜੀ 65,000 ਦੀ ਦੇਵਾਂਗੇ।
ਅੱਛਾ।
ਹਾਂ ਬਿਲਕੁਲ, ਤੇ ਜੇ ਤੁਹਾਡਾ ਮਾਨ ਦੋ ਵੀਰ ਭਰਾਵਾਂ ਦਾ ਕਰਨਾ ਵਾ, 64,000 ਦੀ ਜਿਹੜੀ ਹਾਂ ਨਾ ਦੇਣੀ, ਬਸ ਉਹ ਦੇਣੀ ਆ 64,000 ਦੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, 64,000 ਦੀ ਤੇ ਕੋਠੇ ਜਿੱਦੀ ਹੈ ਝੋਟੀ।
ਤੇ 8 ਕਿਲੋ ਦੁੱਧ ਮੇਰੇ ਘਰੋਂ ਲੀਟਰ ਮਾਰ ਕੇ ਮਿਣ ਕੇ ਖੜੇ। ਤੇ ਪੋਲੀ ਜੇ ਕਿਸੇ ਘਰ ਮਾੜੀ ਬੱਚਾ ਨਾ ਕੋਈ ਚੋਦੂ ਨਾ, ਤਾਂ ਵੀ ਲੱਦ ਕੇ ਘਰ ਦੇ ਵਾਪਸ।
ਅੱਛਾ ਜੀ। ਹਾਂਜੀ।
ਵੇਖ ਲਓ ਤਿਆਰੀ ਤੂੜੀ ਖਾਈ ਆ, ਵੇਖ ਲਓ ਮੇਰੇ ਕੋਲ ਵੰਡ ਵੀ ਨਹੀਂ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਾਰੂ ਚੂਰੂ ਆਟਾ ਪਾਇਆ ਬਾਈ ਨੇ ਤੇ ਵੇਖੋ ਚਾਰੂ ਚੂਰੂ ਇੱਕ ਨੰਬਰ ਹੈ।
ਆਹ ਵੇਖ ਲਓ ਸਾਹਮਣੇ ਆਟਾ ਧੂੜਿਆ, ਵੰਡ ਮੁੰਡ ਕੋਈ ਨਹੀਂ ਹੈਗਾ। ਹਾਂ,
ਤੇ ਜੇ ਕੋਈ ਵੀਰ ਭਰਾ ਸਾਂਭ ਲਾ ਲਵੇ ਤਾਂ ਦੁੱਧ ਬਾਈ ਕਹਿੰਦਾ ਕਿ 10 ਲੀਟਰ ਹੀ ਫੇਰ ਕਰ ਦੇਣਾ ਇਹਨੇ।
ਦੁੱਧ 10 ਕਿਲੋ ਭਾਈ ਵਧੀਆ ਆਰਾਮ ਨਾਲ ਚਵਾਈ ਜੀ।
ਠੀਕ ਹੈ। ਤੇ ਇੱਧਰ ਦੂਜੇ ਨੰਬਰ ਤੇ ਝੋਟੀ ਦਿਖਾਓ ਬਾਈ, ਕੁੰਡੀ ਆ ਗਈ ਐ ਨਿੱਕਾ ਨਿੱਕਾ ਜਿਹਾ ਸਿੰਗ। ਤੇ ਆਹ ਭਾਜੀ ਕਿਵੇਂ ਆ ਆਹ ਝੋਟੀ?
ਹਾਂਜੀ, ਇਹ ਝੋਟੀ ਸੂਈ ਜਿਹਾ ਕਟਾ ਭਾਈ ਦਾ, ਉਹ ਕਟਾ ਜੀ।
ਠੀਕ ਹੈ। ਇਹਦਾ ਆ ਬਾਈ ਮੇਲ ਕਾਫ ਜੀ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹ ਵੀ ਭਾਈ 2 ਮਹੀਨੇ ਦੇ ਲੱਗ ਜਾ ਕੇ ਹੋਣਾ, ਦੋ ਢਾਈਆਂ ਦੇ।
ਠੀਕ ਹੈ, ਠੀਕ ਹੈ। ਲਓ ਜੀ, 2-2.5 ਮਹੀਨੇ ਦੇ ਆਸ-ਪਾਸ ਜਿਹੜਾ ਇਹਨੂੰ ਵੀ ਟਾਈਮ ਹੋ ਗਿਆ ਸੂਈ ਨੂੰ।
ਐਵੇਂ ਤੁਹਾਨੂੰ ਕਹਿ ਦਈਏ ਮਹੀਨੇ ਦਾ 10 20 20 ਦਾ। ਇਹ ਤੇ ਇਹਨੂੰ ਗਾਂ 15 ਦਿਨ ਬਣੀ ਨੂੰ ਹੋ ਗਏ ਜੇ।
ਅੱਛਾ ਜੀ।
ਐਵੇਂ ਆਪਾਂ ਕਹਿ ਦਈਏ ਮਹੀਨਾ ਹੋ ਗਿਆ, ਡੇਢ ਹੋ ਗਿਆ, ਢਾਈ ਕੁ ਮਹੀਨੇ ਸੂਈ ਨੂੰ ਹੋ ਗਏ, ਗਾਂ 15 ਦਿਨ ਬਣੀ ਨੂੰ ਹੋਏ ਜੇ। ਪਰ ਮੱਝ ਭਾਜੀ ਵੇਲੋ, ਮੱਝ ਹੈ ਨਹੀਂ ਹੀਰਾ ਜੀ, ਐਡੀ ਚਵਾ ਦੀ ਪੋਲੀ ਆ, ਅੰਤੀ ਕੋਈ ਨਹੀਂ ਆ।
ਠੀਕ ਹੈ, ਠੀਕ ਹੈ। ਨਹੀਂ ਹੈ ਤੇ ਕੋਕਾ ਪੀਸ ਹੀ ਆ।
ਆ ਬੜਾ ਕੱਟਾ ਐਂ ਕਰੀਏ ਨਾ, ਆ ਵੇਖੋ ਤੁਹਾਡੇ ਦੀ ਕੋਈ ਕੱਟੇ ਨੂੰ ਤੇ ਆ ਵੇਖੋ, ਇੱਧਰ ਦੇਖੋ, ਆ ਵੇਖੋ, ਇੱਧਰ ਦੇਖੋ, ਉਹਦੇ
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਵੇਖੋ ਜੀ।
ਉਹਦੇ ਵੇਖੋ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਆ।
ਹਾਂ, ਦੁੱਧ ਭਾਈ ਇਹ ਹੈਗਾ ਸੀ 9 ਕਿਲੋ।
ਤੇ ਇਹਦੇ ਕੋਲ ਦੁੱਧ ਕਿੰਨਾ? ਅੱਛਾ ਜੀ।
ਇਹ ਦਿਲ ਦੁਲ ਸਾਡੇ ਕੋਲ ਲਾਉਂਦੀ ਜੇ ਕੱਟ, ਮੈਂ ਵੀ ਆਟਾ ਪਾ ਪਾ ਕੇ ਨਾ ਪੱਠੇ ਪੁੱਠੇ ਪਵਾਉਣ ਡਿਆ ਨੂੰ ਹਜੇ।
ਅੱਛਾ ਅੱਛਾ।
ਖਾਂਦੀਆਂ ਨੇ ਪੱਠੇ, ਜੀਣ ਲਾਉਂਦੀਆਂ ਆਣ ਕੇ। ਹੁਣ ਦੁੱਧ ਹੋਊਗਾ 7:30 ਵਜੇ, 7:45 ਵਜੇ, 7.5 ਕਿਲੋ ਹੋਊਗਾ।
ਠੀਕ ਹੈ, ਠੀਕ ਹੈ। ਠੀਕ ਹੈ। ਲੈ ਲਓ ਬਾਈ, 7.5 ਤੋਂ 8।
ਆਪਾਂ 7 ਕਿਲੋ ਦੀ ਭਾਈ ਗਰੰਟੀ ਦੇਣੇ ਆ, 7 ਕਿਲੋ ਦੀ ਗਰੰਟੀ ਦਈਏ, ਐਵੇਂ ਕਿਸੇ ਘਰੇ ਘਟ ਜੇ ਕੁੱਟ ਜਾਂ ਵਾਜੇ ਫਿਰ ਮਜ਼ਾ ਆ।
ਅੱਛਾ, 7 ਦੀ। ਹਾਂਜੀ ਹਾਂਜੀ, ਮਜ਼ਾ ਨਹੀਂ, ਵਾਕਿਆ ਸਹੀ ਗੱਲ ਹੈ। ਲਓ ਬਾਈ ਜੀ, ਮਣਕੀ ਅੱਖ ਆ ਗਈ ਜਿਹਦੇ ਮੱਥੇ ਤੇ ਫੁੱਲ ਆ ਜਿਹਾ ਆ ਗਿਆ।
ਅੱਖਾਂ ਬਿੱਲੀਆਂ ਵੇਖੋ ਕਿੰਨੀਆਂ ਸੋਹਣੀਆਂ ਜੀ। ਤੇ ਕੱਦ ਵੇਖ ਲਓ ਤੁਸੀਂ, ਇਹਨਾਂ ਨੂੰ ਕਹਿ ਛੋਟੀ ਆ, ਤੇ ਲੰਮੀ ਬੇਲ ਵੇਖ ਲਓ।
ਤੇ ਕੱਦ ਕਾਠ ਜਿਹੜਾ ਇਹਦਾ ਹੀ ਫੁੱਲ ਆ ਤੇ ਵੇਲ ਵੂਲ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਆ ਜੇ ਬੱਚਾ। ਇਹ ਤਾਂ ਭਾਈ ਗਾਂ ਹੁਣ ਤੇ ਚਲੋ ਜਿੱਦਾਂ ਗਾਂ ਰਕਮ ਦੇ ਰੰਗ ਰਿਹਾ, 15 ਦਿਨ ਬਣੀ ਹੋਏ
ਗਾਂ ਗਾਂ, ਸਹੀ ਗੱਲ ਆ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਠ ਪੁੜਾ ਵੀ ਬਹੁਤ ਹੀ ਚੌੜਾ ਆ ਗਿਆ ਤੇ ਇਹ ਵੀ ਸਿੰਗਲ ਹੱਡੀ ਆ ਤੇ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ।
ਤੇ ਮੂੰਹ ਮਾ ਵੇਖੋ ਬੂਥਾ ਵੱਲ ਕਿੱਡਾ ਲੰਮਾ ਲੱਗਾ ਏ।
ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਦੂਜਾ ਸੂਆ ਭਾਈ
ਠੀਕ ਹੈ, ਠੀਕ ਹੈ। ਲਓ ਵੀ ਦੂਜਾ ਸੂਆ ਸੂਈ ਜੇ ਤੇ ਇਹ ਵੀ ਚੰਗੇ ਤਗੜੇ ਕੱਦ ਕਾਠ ਵਾਲੀ ਤੇ ਸਿੰਗ ਸੁੰਗ ਬੜਾ ਨਿੱਘਾ ਨਿੱਘਾ ਜਿਹਾ ਆ ਗਿਆ।
ਵੇਖੋ, ਮੂੰਹ ਮਾ ਸਿੰਘ ਸੰਗ ਝੋਟਾ ਮਾਰੋ ਕੁਆਲਿਟੀ ਵੇਖੋ ਲੋ, ਬੱਚੇ ਦਾ ਬੜਾ ਕਰਦੀ ਆ ਉਹ।
ਠੀਕ ਹੈ, ਠੀਕ ਹੈ ਜੀ।
ਪਾਸ ਇਹ ਵੀ ਮੱਝ ਆਮ ਜਿਵੇਂ ਕਾਣੇ ਖੁਣੇ ਪਏ ਆ, ਮੱਝ ਪਾਸ ਹੋਈ ਹਿਸਾਬ ਨਾਲ।
ਅੱਛਾ ਅੱਛਾ।
ਹਾਂ, ਵੱਡੀ ਮੱਝ ਕੱਦ ਕਰਦੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਦੂਜਾ ਸੂਆ ਸੂਈ ਜੇ ਤੇ ਦੁੱਧ 7 ਲੀਟਰ ਬਾਈ ਕਹਿੰਦਾ ਕਿ ਬਿਲਕੁਲ ਗਰੰਟੀ ਵਾਲਾ ਵਾ। ਤੇ ਚੱਡਾ ਚੁੱਡਾ ਇਹਦਾ ਵੀ ਬਹੁਤ ਚੰਗਾ ਆ ਗਿਆ ਤੇ ਪਿੰਡੇ ਦੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ, ਪਤਲੇ ਚੰਮ ਵਾਲੀ ਆ।
ਵੇਖੋ ਵੇਖੋ ਪੁੱਠਾ ਪੱਠਾ ਵੇਖੋ ਕਿਤੇ ਕੁੜੀ ਦਾ, ਵੇਖੋ ਕੀ ਚੀਜ਼ ਆ।
ਠੀਕ ਹੈ, ਠੀਕ ਹੈ ਜੀ।
ਦੇਖੋ।
ਲਓ ਬਾਈ, ਕਰੋ ਚੈੱਕ ਚੱਡੇ ਦੀਆਂ ਸਫਾਈਆਂ ਤੇ ਥਣਾਂ ਦਾ ਸਾਈਜ਼ ਗੈਪ।
ਦੇਖੋ ਵੀਰ ਜੀ, ਦੁੱਧ 12-13 ਕਿਲੋ ਸੀ। ਤੁਹਾਨੂੰ ਪਤਾ ਹੁਣ ਵਾਢੀ ਵੁੱਢੀ ਜਦੋਂ ਲੋਕੀ ਬੈਠੇ ਆ, ਪੱਠੇ ਪੁੱਠੇ ਤੁਰੇ ਨਹੀਂ, ਮੁੜ ਕੇ ਤੁਹਾਨੂੰ ਪਤਾ ਦੁੱਧ ਡੰਗਰ ਘਟੋ ਹੀ ਹੈ।
ਅੱਛਾ।
ਇੱਕ ਗਰਮੀ ਬੜੀ ਪੈਂਦੀ ਏ, ਨਾ ਇਹਨਾਂ ਵੰਡ ਜ਼ਿਆਦਾ ਪਾਉਣ ਜੋਗਾ ਬੰਦਾ, ਨਾ ਇਹਨੂੰ ਗੱਲ ਨਾ ਬਾਤ।
ਹਾਂਜੀ ਹਾਂਜੀ, ਇੱਕ ਗਰਮੀ ਆ ਗਈ ਨਾ। ਹਾਂਜੀ ਹਾਂਜੀ, ਤੇ ਮੁੱਲ ਵੀਰ ਇਹਦਾ?
ਇਹਦਾ ਭਾਈ ਮੁੱਲ ਉਹਦਾ 70,000 ਜੇ, ਪਰ ਤਿੰਨ ਛੱਡ ਦਾਂਗੇ 70 ਚੋਂ, 67,000 ਦੀ
ਹਾਂਜੀ, ਮਤਲਬ 67 ਦੀ।
ਹੋਰ ਛੱਡ ਦੇ।
ਹੋਰ ਕਰ ਦਈਏ ਥੋੜੇ ਬਹੁਤੇ,
ਕਰਾ ਦਿਓ ਮਾਨਤਾਨ ਜੋ ਕਰਾਉਣਾ ਜੀ।
ਦੋ ਛੱਡ ਦੇ ਹੋਰ।
ਦੋ ਛੱਡ ਦਈਏ।
65,000 ਦੀ ਭਾਜੀ ਭਾਵੇਂ ਉਹ ਕੋਈ ਲੈ ਜੇ, ਭਾਵੇਂ ਇਹ ਲੈ ਜੇ, ਉਹ 64 ਦੀ ਲੈ ਜੇ, ਇਹ 65 ਦੀ, ਜਿਹੜਾ ਮਰਜ਼ੀ ਲੈ ਜੇ।
ਇਹ ਵੀ ਜੌਂਟ ਦੀ ਕਰਦੀ ਯਾਰ ਕੇ।
ਠੀਕ ਹੈ, ਠੀਕ ਹੈ।
64 ਦੀ ਜਾਣ ਦੋ ਵੀ, ਜਿਹੜਾ ਮਰਜ਼ੀ
ਹਾਂ।
ਲਓ ਬਾਈ ਜੀ, ਠੀਕ ਹੈ, ਠੀਕ ਹੈ।
64 ਦੀ ਉਹ ਲੈ ਜੇ, ਭਾਵੇਂ ਇਹ ਲੈ ਜੇ।
ਲਓ ਬਾਈ ਜੀ, ਝੋਟੀਆਂ ਜਿਹੜੀਆਂ ਕੋਠੇ ਜਿੱਡੀਆਂ ਵਾ ਤੇ ਰੇਟ ਇਹਦੇ ਬਿਲਕੁਲ ਨਾਰਮਲ ਆ।
ਹਾਂ, ਪਰ ਭਾਜੀ ਜਿਹੜਾ ਖੜੂ ਨਾ, ਮੰਨ ਲਓ 64 64 ਦੇ ਹਿਸਾਬ ਨਾਲ ਲਾ ਲਓ ਕਿੰਨੇ ਦੀਆਂ ਬਣਨਾ ਜੋੜਾ ਇਹ।
ਠੀਕ ਹੈ, 1.28 ਦਾ।
ਤੇ ਇੱਕ 28 ਦਾ ਤੇ ਮੰਨ ਲਓ ਲੱਖ ਦਾ ਤਾਂ ਫਿਰ ਜੋੜਾ ਹੈਗਾ। ਸਾਰੇ ਸੂਏ ਚੋ ਕੇ ਮਗਰ ਜਵਾਕ ਵੇਖੋ ਦੋਵੇਂ ਮਗਰ 5-5 ਹਜ਼ਾਰ ਦੇ ਕੱਟੇ ਮਗਰ ਕੱਟੀਆਂ ਕੱਟੇ।
ਬਿਲਕੁਲ ਠੀਕ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਭਲੇ ਭਲਾਏ ਜਵਾਕ ਮਿਲ ਜਾਣੇ ਆ ਤੇ
ਹੂੰ।
ਆਹੋ, ਇਹਨਾਂ 'ਚ ਭਾਈ ਕੋਈ ਘਾਟਾ ਨਹੀਂ, ਜਿਹੜਾ ਮੇਰਾ ਵੀਰ ਲੈ ਗਿਆ ਨਾ, ਸਾਰੇ ਸੂਏ ਚੋ ਕੇ ਦਾ ਝੋਟੀ ਕੱਲੀ ਫਿਰ ਲੱਖੋਂ ਬਾਹਰ ਹੈ ਜਦੋਂ ਤਿਆਰ ਹੋਈ।
64 64 ਹਜ਼ਾਰ ਦੇ ਵਿੱਚ ਦੋ ਦੋ ਪਸ਼ੂ ਤਿਆਰ ਹੋ ਗਈ। ਸਹੀ ਗੱਲ ਹੈ ਜੀ। ਲਓ ਬਾਈ ਜੀ, ਚੰਗੇ ਚੰਗੇ ਤਗੜੇ ਕੱਦ ਕਾਠ ਵਾਲੀ ਆ।
ਹੈ ਗੱਲਬਾਤ।
ਤੇ ਆਜੋ ਬਾਈ ਤੀਜੇ ਨੰਬਰ ਤੇ।
ਕਲਿੱਪ ਸਿੰਘ।
ਇਹ ਕਲਿੱਪ ਸਿੰਘ ਆ ਗਿਆ ਜੀ, ਇਹ ਮਿਸ ਕੋਈ ਵਾਲਾ ਆ ਗਿਆ ਜੀ ਕਲਿੱਪ।
ਹਾਂ ਆਹੋ, ਇਹ ਇੱਧਰ ਆ ਲਿਆਓ, ਗਾਂਹ ਲਿਆਓ। ਆ ਵੇਖ ਲਓ, ਇਹ ਆਈਆਂ ਵਾ, ਹਜੇ ਆਟਾ ਪਾਇਆ, ਮੂੰਹ ਨਹੀਂ ਲਾਉਂਦੀਆਂ ਪੱਠਿਆਂ ਨੂੰ, ਜੀ ਨਹੀਂ ਲਾਉਂਦੀਆਂ।
ਠੀਕ ਹੈ, ਠੀਕ ਹੈ ਜੀ।
ਆਪਾਂ ਹੁਣ ਵੀ ਕਹਿੰਦੇ ਆ ਭਾਈ ਪੱਠੇ ਪੁੱਠੇ ਖਾਣ ਨਹੀਂ ਦੀਆਂ ਆਈਆਂ ਹੋਈਆਂ। ਤੁਹਾਨੂੰ ਪਤਾ ਡੰਗਰ ਸਾਡੇ ਕੋਲ ਭਾਜੀ ਨਵੇਂ ਪੁਰਾਣੇ ਹੁੰਦੇ ਰਹਿੰਦੇ ਰੋਜ਼ ਹੀ, ਤੁਹਾਨੂੰ ਪਤਾ ਡੰਗਰ ਨਹੀਂ ਜੀ ਲਾਉਂਦੇ।
ਹਾਂਜੀ ਹਾਂਜੀ ਹਾਂਜੀ, ਆਹੋ ਟਿਕਿਆ ਹੋਵੇ ਤੇ।
ਦੇਖੋ ਦੁੱਧ ਹੋਊਗਾ 7 ਕਿਲੋ, ਪਰ ਆਪਾਂ 6 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ, ਠੀਕ ਹੈ ਜੀ।
5 ਦੀ ਭਾਈ ਦਈਏ ਆਪਾਂ।
ਅੱਛਾ,
ਜਿਹੜਾ ਕਿਸੇ ਨੇ ਫੋਨ ਤੁਹਾਨੂੰ ਲਾਉਣਾ ਜਾਂ ਮੈਨੂੰ ਲਾਉਣਾ, ਉਹ ਮਾੜਾ ਵਾ।
ਨਹੀਂ ਬਿਲਕੁਲ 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 ਸਹੀ ਗੱਲ ਹੈ।
ਹਜੇ ਪੱਠੇ ਨਹੀਂ ਖਾਣ ਦੀ, ਦੁੱਧ ਘਟਣਾ ਹੀ ਆ। ਦੁੱਧ ਹੁਣ 7 ਕਿਲੋ, ਪਰ ਆਪਾਂ 5 ਦੀ ਗਰੰਟੀ ਦਿੰਦੇ ਆ।
ਬਿਲਕੁਲ ਜੀ, ਦੁੱਧ ਘਟਣਾ ਹੀ।
ਤੇ 6 ਮਹੀਨੇ ਦੀ 6.5 ਚੱਕ ਪਾ ਦੇ।
ਅੱਛਾ, ਲਓ ਬਾਈ ਜੀ, 6.5 ਮਹੀਨੇ ਚੈੱਕ ਪਾਸ ਤੇ 5 ਲੀਟਰ ਗਰੰਟੀ ਵਾਲਾ ਦੁੱਧ ਤਿਆਰ ਆ।
ਆ ਦੁੱਧ ਵੱਧ, ਪਰ ਆਪਾਂ ਭਾਈ ਜਦੋਂ ਪੱਠੇ ਨਹੀਂ ਖਾਣ ਦੀ, ਦਿਲ ਨਹੀਂ ਲਾਉਂਦੇ, ਫਿਰ ਆਪਾਂ ਘੱਟ ਹੀ ਦੱਸਦੇ ਆ।
ਨਹੀਂ ਠੀਕ ਹੈ, ਠੀਕ ਹੈ ਜੀ। ਤੇ ਸੱਜੇਦਾਰ ਕਿੰਨਾ ਕੁ?
ਠੀਕ ਹੈ ਨਾ ਗੱਲ? ਹਾਂ, ਮੁੜ ਕੇ ਕਿਸੇ ਵੀਰ ਦੇ ਘਰ ਜਾ ਘੱਟ ਦਊਗੀ ਤੇ ਮੁੜ ਕੇ ਆਖਣਾ ਵੀਰ ਜੀ ਦਿਲ ਨਹੀਂ ਲਾਉਣ ਦੀ, ਪੱਠੇ ਨਹੀਂ ਖਾਂਦੀ। ਆਪਣਾ ਝੂਠ ਇੱਕ ਰੁਪਈਆ ਨਹੀਂ ਹੁੰਦਾ, ਜੋ ਸੱਚ ਹੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਸੱਚ ਸੱਚ ਹੀ ਹੁੰਦਾ। ਤੇ ਇਹ
ਤੇ ਇਹਨੇ ਦੁੱਧ ਸੱਜਣ ਨੇ 13-14 ਕਿਲੋ ਭਰਿਆ, ਵੇਖੋ ਬਹਾਨਾ ਵੇਖੋ ਮਗਰ।
ਠੀਕ ਹੈ, ਠੀਕ ਹੈ। ਲਓ ਜੀ, 13 14 ਲੀਟਰ ਵਾਲੀ ਝੋਟੀ ਆ
ਹੂੰ।
ਤੇ ਅੱਧਿਓਂ ਭਾਜੀ ਹੁਣ ਟੱਪ ਗਈ ਆ, ਹਜੇ ਵੀ ਦੁੱਧ 5 ਕਿਲੋ ਜੇ।
ਤੇ 6.5 ਮਹੀਨਿਆਂ ਦੀ ਚੈੱਕ ਪਾਸ ਤੇ 5 ਲੀਟਰ ਦੁੱਧ।
ਇਹ ਆ ਕਿਸੇ ਵੀਰ ਦੀਆਂ ਨੇ ਗਰਮੀਆਂ ਕਢਾ ਦੀਆਂ, ਝੋਨੇ ਝਾਨੇ ਲਵਾਨੇ, ਗਰਮੀਆਂ ਵਧੀਆ ਨਿਕਲ ਜਾਣੀਆਂ। ਤੇ ਇਹਦੇ ਫਾਇਦੇ ਵੇਖੋ ਦੋ, ਗਰਮੀ 'ਚ ਹੁਣ ਵੀ ਦੁੱਧ ਚੋਣਾ, ਸਿਆਲ 'ਚ ਫਿਰ ਚੋਣਾ।
ਬਿਲਕੁਲ ਬਿਲਕੁਲ, ਸਹੀ ਗੱਲ ਹੈ। ਫੇਰ ਚੋਣਾ, ਸਹੀ ਗੱਲ ਹੈ ਜੀ। ਲਓ ਬਾਈ ਜੀ, ਇਹ ਵੀ ਚੰਗੇ ਰਿਕਾਰਡ ਵਾਲੀ ਜੇ, ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਰਾ।
ਹੁਣ ਭਾਜੀ ਕੱਲੀ ਆਪਾਂ ਤੋਕੜ ਲੈ ਦਈਏ ਨਾ, ਮੰਨ ਲਓ 5-6 ਕਿਲੋ ਵਾਲੀ, ਤੇ 50-60 ਹਜ਼ਾਰ ਦੀ ਉਹੀ ਹੋਣੀ ਕੱਲੀ ਤੋਕੜ 60,000, 5-6 ਕਿਲੋ ਵਾਲੀ।
ਹਾਂਜੀ ਹਾਂਜੀ, ਆਉਣੀ ਆਉਣੀ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ,
ਤੇ ਵੇਖੋ ਮਗਰ ਝੱਲ ਝੁੱਲ ਵੇਖੋ ਕਿੰਨੀ ਲੰਮੀ ਹੈ। ਦੂਜਾ ਸੂਆ ਹੁਣ ਗਾਂ ਸੂਆ ਜੇ।
ਠੀਕ ਹੈ। ਲਓ ਬਾਈ ਜੀ, ਸੱਜਰ ਨੇ ਕਰਮ ਵਾਲੀ ਨੇ ਸੂਲ ਨੂੰ ਚੱਡਾ ਲਾਇਆ ਹੋਊਗਾ ਜ਼ਰੂਰ, ਵੱਟ ਵੁੱਟ ਸੂਲ ਤੱਕ ਜਾਣਦੇ ਆ
ਵੇਖੋ, ਆਹ ਵੇਖੋ ਸਹੀ, ਇੱਥੋਂ ਇੱਥੋਂ ਤੱਕ ਆਉਂਦੀ ਏ।
ਹੂੰ।
ਤੇ ਥਣ ਥਣ ਵੀ ਬਹੁਤ ਚੰਗਾ ਵਾ ਤੇ ਝੱਲਾਂ ਤੋਂ ਲਾਈ ਦੇ ਚੱਡੇ ਦੇ ਬਹੁਤ ਜ਼ਿਆਦਾ ਵਾ।
ਵੀਰੋ ਚੱਡੇ ਦੀਆਂ ਢਿੱਲਾਂ ਵੇਖੋ ਲਾਗੇ ਕਿੰਨੀਆਂ ਜੇ। ਇਹ ਮੈਂ 12 ਵਜੇ ਪਾਸ ਕਰਕੇ ਲਿਆਂਦੀ ਜੇ, ਚੋ ਕੇ ਲਿਆਂਦੀ ਜਦੋਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ ਇਹਦਾ ਵੀ 70 ਹੀ ਮੈਂ ਕਰਦਾ ਜੀ।
ਅੱਛਾ ਜੀ,
ਹਾਂ, ਇਹ ਚੌਹਾਨ ਹੈ, 2000 ਛੱਡਾਂਗੇ 70,000 ਚ ਬਸ, 68,000 ਦੀ।
60 ਦੀ।
ਠੀਕ ਹੈ। ਲਓ ਭਾਜੀ, 68,000 ਦੀ ਤੋਕੜ ਗੱਭਣ।
ਪਰ ਵੀਰ ਜੀ, ਜਿਹੜਾ ਵੀਰ ਲੈ ਗਿਆ ਨਾ, ਗਰਮੀ ਵੀ ਦੁੱਧ ਪੀਵੇ ਤੇ ਸਿਆਲ 'ਚ ਫੇਰ ਪੀਵੇ।
ਹਾਂਜੀ। ਤੇ ਸਿਆਲ।
ਫਾਇਦੇ ਦੋ ਜੇ ਇਹਦੇ।
ਠੀਕ ਹੈ, ਠੀਕ ਆ। ਆ ਮਹੀਨਾ ਛੱਡ ਦੂ ਤੇ ਚੱਲ।
ਬਾ ਫਾਇਦੇ ਦੋ ਆ। ਜਿੱਦਣ ਤਿਆਰ ਹੋ ਗਈ, ਜਿਹੜੇ ਵੀਰ ਪਾਉਂਦੀ ਨਾ, ਆਂਦਾ ਮੈਨੂੰ 95,000 ਦੀ ਘੱਲ ਦੇਣ ਬੇਸ਼ੱਕ।
ਬਿਲਕੁਲ ਸਹੀ ਗੱਲ ਹੈ। ਹਾਂਜੀ।
ਜਿੱਦਣ ਤਿਆਰ ਹੋ ਗਈ, ਚੋ ਕੇ 2 ਮਹੀਨੇ 3 ਸਾਂਭ ਕੇ ਮਹੀਨਾ ਜਿਹੜੀ।
ਅੱਛਾ, ਜਦੋਂ ਤਿਆਰ ਹੋ ਗਏ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਜਿਹੜੀ ਜੈਡ ਬਲੈਕ ਆ ਗਈ ਆ ਤੇ ਇਹ ਵੀ ਕਮੇਟੀ ਹੈ ਤੁਹਾਡੇ ਹਿਸਾਬ ਨਾਲ।
ਹਾਂ, ਹੋਰ 1000 ਛੱਡ ਦਾਂਗੇ ਪਿਆਰ ਦੇ ਨਾਲ ਅੱਜ।
ਅੱਛਾ, ਠੀਕ ਹੈ ਜੀ।
ਹਾਂ, 67,000 ਦੀ ਹਾਂ ਨਹੀਂ ਦੇਵਾਂਗੇ ਕੋਈ ਉਹ।
67।
67,000 ਦੀ ਬਾਈ ਹੋ ਗਈ ਜੇ ਤੇ ਬਿਲਕੁਲ ਜਿਹੜੇ ਸਸਤੇ ਭਾਅ ਆ ਵੀਰ ਸੋਨੂ ਦੇ।
ਹਾਂ, ਤੇ
ਤੇ ਆਜੋ ਹੁਣ ਨੀਲੀ ਰਾਵੀ।
ਆਹ ਵੇਖੋ ਮੀਣੀ ਆ ਗਈ ਹੁਣ, ਆਹ ਮੀਣੀ ਆ ਗਈ ਜੀ, ਇਹ ਢਾਲੀ ਮੀਣੀ ਆ ਗਈ ਜੀ।
ਇਹ ਬਾਈ ਦੱਸੋ। ਹਾਂ, ਮੀਣੀ ਆ ਗਈ। ਠੀਕ ਹੈ, ਠੀਕ ਹੈ ਜੀ।
ਇਹ ਭਾਈ 6.5 ਤੋਂ 7 ਦੇ ਵਿੱਚ ਜੇ ਗੱਭਣ, ਤੇ 3 ਕਿਲੋ ਦੁੱਧ ਹੋਊ ਕੋਲ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਲਓ ਜੀ।
3 ਕਿਲੋ ਦੁੱਧ, ਪਰ ਆਪਾਂ 2 ਕਿਲੋ ਕਰਕੇ ਦਈਏ, ਭਾਵੇਂ ਦੋਵੇਂ ਟਾਈਮ 3 ਕਿਲੋ ਚੋਂਦੇ ਜੇ, ਆਪਾਂ 2 ਕਿਲੋ ਕਰਕੇ ਦਈਏ, ਵੱਧ ਨਾ ਕਹੀਏ ਆਪਾਂ।
ਅੱਛਾ। ਠੀਕ ਹੈ, ਠੀਕ ਹੈ।
ਉਹ 3 ਕਿਲੋ ਦੁੱਧ ਹੈਗਾ ਵਾ, ਪਰ ਆਪਾਂ 2 ਕਿਲੋ ਆਨੇ ਆ।
ਹਾਂਜੀ। ਠੀਕ ਹੈ, ਠੀਕ ਹੈ। ਆਹੋ, ਚਲੋ ਵੱਧ ਨਿਕਲੂ ਜਾ ਕੇ ਤੇ।
ਤੇ ਕੋਈ ਟੀਕਾ ਨਹੀਂ, ਕੋਈ ਪਹਾੜਾ ਨਹੀਂ, ਥਾਪੀ ਮਾਰ ਕੇ ਥੱਲੇ ਬਹਿ ਜਾਓ ਜੇ।
ਅੱਛਾ।
ਏਡੀ ਸੀਲ ਵੇਖੋ, ਦੰਦ ਦੁੰਦ ਵੇਖੋ, ਐ ਓਕੇ ਜੇ। ਅੱਖਾਂ ਵੇਖੋ ਡਿੰਗਾਂ ਦੀ ਵੇਖ ਲਓ ਹੁਣ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਮੀਣੀ ਆ ਗਈ ਢਾਲੀ।
ਹਾਂ, ਇਦਾਂ ਭਾਵੇਂ ਹੁਣ ਓਪਰੇ ਥਾਂ ਆਈ ਜੇ, ਬਹਿਣ ਨਾ ਦਵੇ, ਨਹੀਂ ਤੇ ਸੀਲ ਬੜੀ ਜੇ।
ਹਾਂਜੀ।
ਨਹੀਂ ਤੇ ਓਪਰੇ ਥਾਂ ਕਰਕੇ ਕਿਸੇ ਨੇ ਨਹੀਂ ਡੰਗਰ ਬਹਿਣ ਦਿੰਦਾ, ਤੁਹਾਨੂੰ ਪਤਾ। ਪਰ ਨਹੀਂ, ਆ ਵੇਖੋ ਕਿਆ ਬਾਤਾਂ ਆਈਆਂ, ਇੱਧਰ ਵੇਖੋ ਸਹੀ, ਇੱਧਰ ਵੇਖੋ, ਇੱਧਰ ਵੇਖੋ ਤੁਸੀਂ।
ਹਾਂ, ਠੀਕ। ਲਓ ਬਾਈ ਜੀ, ਕਰੋ ਚੈੱਕ। ਥਣ ਥੁਣ ਬੜਾ ਪਿਆਰਾ ਲੱਗਾ ਜੀ ਤੇ ਚੱਡੇ ਦੇ ਵੀ ਸਫਾਈਆਂ ਤੇ ਨਿਸ਼ਾਨੀਆਂ।
ਪਰ ਭਾਈ ਜਿਹੜੀ 7 ਮਹੀਨਿਆਂ ਦੀ 6.5 ਦੀ ਗੱਭਣ ਕੋ ਬਹਿਣ ਨਹੀਂ ਥੱਲੇ ਦੇ ਦੀ ਤਾਂ।
ਨਹੀਂ, ਸਹੀ ਗੱਲ ਆ ਜੀ।
ਇੱਧਰ ਵੇਖੋ,
ਕਈ ਪਸ਼ੂ 6 ਮਹੀਨੇ ਦੇ ਹੋ ਗਏ ਭੱਜ ਜਾਂਦੇ ਆ।
ਵੇਖੋ ਆਵੇਂ ਕੁੜੀ ਦੇ ਚੁੰਗਦੇ ਰਹੋ ਦੁੱਧ ਭਾਵੇਂ ਦਾ।
ਲਓ ਜੀ, ਇੱਧਰ ਆ ਵੇਖੋ ਤੁਸੀਂ, ਆਹ ਚੀਜ਼ਾਂ ਬੜੀਆਂ ਘੱਟ ਲੱਭਦੀਆਂ।
ਇਹ ਸੋਨੂੰ ਦੇ ਅੱਡੇ ਤੋਂ ਲੱਭਣੀਆਂ ਜੀ ਬਸ।
ਇਹ ਸੋਨੂ ਦੇ ਅੱਡੇ ਤੋਂ ਵਾਕਿਆ ਸਹੀ ਗੱਲ,
ਚੁੰਗਣ ਦਾ ਬੜਾ ਸ਼ੌਕੀਨ ਈ।
ਵੇਖੋ, ਵੇਖੋ ਸਹੀ ਭਾਈ, ਹੈ ਕੋਈ ਗੱਲ ਨਹੀਂ ਤਾਂ।
ਸਹੀ ਗੱਲ ਹੈ, ਸਹੀ। ਨਹੀਂ ਨਹੀਂ, ਨਜ਼ਾਰਾ ਤੇ
ਵੇਖੋ ਐਦਾਂ ਦੀ ਚੀਜ਼ ਲੱਭਦੀ ਜੇ, ਦੱਸੋ 7 ਮਹੀਨੇ ਦੀ ਗੱਭਣ ਹੋਵੇ ਥੱਲੇ ਬਹਿਣ ਦਵੇ।
ਨਹੀਂ ਪੈਣ
ਹੂੰ।
ਆ ਵੇਖੋ
ਦਿੰਦੀ, ਸਹੀ ਗੱਲ ਆ।
ਥਣ ਵੀ ਚੰਗਾ ਨਾ।
ਥਣ ਥੁਣ ਵੀ ਜਿਹੜਾ।
ਤੇ ਚਵਾਈ ਵੇਖੋ ਲੱਗੀ ਇਹਨੂੰ।
ਲਓ ਬਾਈ ਜੀ, ਚਵਾਈ ਵੀ ਪਾਸ ਆ।
ਲੈ।
ਠੀਕ
ਆ ਵੇਖੋ,
ਮੋਗਾ ਹੀ ਆ।
ਹੈ ਜੀ, ਠੀਕ ਹੈ। ਤੇ ਆਹ ਅਗਲੇ ਥਣਾਂ ਦੀ ਹੈ ਚਵਾਈ।
ਆ ਵੇਖੋ ਧਾਰ।
ਇਹਨੇ ਬਾਈ ਸੱਜਣ ਨੇ ਕਿੰਨਾ ਕੁ ਭਰਿਆ ਫਿਰ?
ਇਹਦਾ ਤਾਂ ਭਾਈ ਭਾਵੇਂ ਦੁੱਧ ਆਪਾਂ 10 ਕੇ ਲਈਏ, ਭਾਵੇਂ 9 ਕੇ ਲਈਏ, ਭਾਵੇਂ 10, ਇਹਦਾ ਮੁੱਲ ਹੀ ਕੋਈ ਨਹੀਂ ਹੈਗਾ।
ਅੱਛਾ।
ਸੀਲੀਆਂ ਦਾ ਵੇਖੋ ਮੁੱਲ ਹੀ ਕੋਈ ਨਹੀਂ। ਵੇਖੋ, ਵੇਖੋ ਸਹੀ, ਵੇਖ ਕਿਆ ਬਾਤਾਂ ਵੇਖੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਆਹ ਵੇਖੋ, ਆਹ ਚੀਜ਼ਾਂ ਲੱਭਦੀਆਂ ਕਿਤੇ?
ਨਹੀਂ ਲੱਭਦੀਆਂ, ਨਹੀਂ ਲੱਭਦੀਆਂ।
ਆ ਦੱਸ ਦਿਓ ਜੇ ਚੀਜ਼ਾਂ ਲੱਭਦੀਆਂ ਤੇ।
ਜਿੰਨਾ ਮਰਜ਼ੀ ਪਾ ਬੁੱਚ ਪਾ ਕੇ ਲੈ ਜਾਈਏ, ਨਹੀਂ ਲੱਭਦੀਆਂ।
ਆਹ ਵੇਖੋ, ਆਹ ਇੱਧਰ ਵੇਖੋ, ਆਹ ਵੇਖੋ ਸਹੀ ਨਹੀਂ, ਆਹ ਵੇਖੋ, ਇੱਧਰ ਵੇਖੋ,
ਇਹ ਲੱਭਣੀਆਂ ਸੋਨੂ ਦੇ ਅੱਡੇ ਤੋਂ ਹੀ। ਨਹੀਂ, ਸਹੀ ਗੱਲ, ਸਹੀ ਗੱਲ ਆ।
ਹੂੰ, ਹੈ ਗੱਲ ਵਾ।
ਮੁੱਲ ਹੀ ਕੋਈ ਨਹੀਂ ਕੁੜੀ ਇਹਦਾ ਤਾਂ। ਇੱਕ ਦੁੱਧ ਭਾਈ ਨੇ 12 ਕਿਲੋ ਚਵਾਇਆ ਜੇ, ਪਰ ਆਪਾਂ ਸੱਜਣ ਨੇ, ਪਰ ਆਪਾਂ 10 ਕਿਲੋ ਕਹੀਏ ਆਪਾਂ।
ਸੱਜਣ ਨੇ।
ਤੇ ਜੇ ਕੋਈ ਮੇਰਾ ਵੀਰ ਜਿਹੜਾ ਲੈ ਗਿਆ ਨਾ, ਮੈਨੂੰ ਮੈਂ ਇਹਨੂੰ ਵੇਚਣ ਦਾ ਕੋਈ ਨਾਂ ਨਾ ਲਊ ਜਿਹੜਾ ਇੱਕ ਵਾਰ ਲੈ ਗਿਆ ਇਹਨੂੰ।
ਹਾਂਜੀ। ਅੱਛਾ ਅੱਛਾ।
ਇਹ ਵੀ ਕਿਸੇ ਨੇ ਮਜਬੂਰੀ ਨੂੰ ਵੇਚੀ ਆ, ਨਹੀਂ ਤੇ ਵੇਚਦਾ ਉਹ ਵੀ ਨਹੀਂ ਵੀਰ।
ਠੀਕ ਹੈ, ਠੀਕ ਹੈ ਜੀ। ਅੱਛਾ।
ਆਹ ਵੇਖੋ, ਜਿਹੜੇ ਬੰਨੇ ਮਰਜ਼ੀ ਪਾਓਗੇ ਤੇ ਕਿਆ ਬਾਤਾਂ ਇਹਦੀਆਂ।
ਲਓ ਬਾਈ ਜੀ, ਭਾਵੇਂ ਸਾਰਾ ਟੱਬਰ ਹੀ ਉੱਠ ਉੱਠ ਕੇ ਬਹੀ ਜਾਓ।
ਮੈਂ ਨਾ ਭਾਵੇਂ ਚਾਰ ਜੀ ਘਰ ਦੇ ਤੇ ਚਾਰੇ ਥਣ ਫੜ ਫੜ ਚੋਈ ਜਾਣਾ, ਇੰਨੇ ਮਜ਼ੇ ਦੇ।
ਅੱਛਾ। ਠੀਕ ਹੈ, ਠੀਕ ਹੈ ਜੀ।
ਤੇ ਢਿੱਲਾ ਵੇਖੋ ਥੱਲੇ ਦੀ ਮਗਰ ਬਹਾਨੇ ਵੇਖੋ ਸਹੀ, ਵੇਖੋ ਥੱਲੇ, ਆਹ ਵੇਖੋ, ਵੇਖੋ ਕੁੜੀ ਆ ਕੇ ਮਗਰ ਬਹਿ ਬਹਿ ਕੇ ਵੇਖੋ, ਭਾਵੇਂ ਸਿਰ ਥੱਲੇ ਵਾਰਦੇ ਫਿਰੋ ਭਾਵੇਂ ਕੁੜੀ ਜੇ।
ਲਓ ਬਾਈ ਜੀ, ਕਰੋ ਚੈੱਕ ਚੱਡਾ ਚੁੱਡਾ ਤੇ ਸੂਲ ਤੇ ਵੀ ਨਿਸ਼ਾਨੀ ਆ ਗਈ ਤੇ ਚੱਡੇ ਤੇ ਥਣਾਂ 'ਚ ਵੀ ਨਿਸ਼ਾਨੀਆਂ। ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ ਜੀ, ਠੀਕ।
ਆਹ ਜਿਹੜੀਆਂ ਚੀਜ਼ਾਂ ਲੱਭਦੀਆਂ ਭਾਈ, ਇਹ ਸੋਨੂੰ ਦੇ ਅੱਡੇ ਤੋਂ ਸਭ ਕੁਝ ਮਿਲ ਜੂ ਲੋਕਾਂ ਕੋਲ, ਪਰ ਆਹ ਚੀਜ਼ ਮਿਲੂਗੀ ਮਿਲੂਗੀ।
ਨਹੀਂ ਲੱਭਦੀਆਂ, ਨਹੀਂ ਲੱਭਦੀਆਂ। ਸਹੀ ਗੱਲ ਆ ਜੀ। ਲਓ ਬਾਈ ਜੀ, ਸੀਲੀਆਂ ਸੂਲੀਆਂ ਬਹੁਤ ਆ। ਨਹੀਂ, ਇਹ ਸੋਨੂ ਦੇ ਅੱਡੇ ਤੋਂ ਹੀ।
ਇਹ ਹਿਸਾਬ ਨਾਲ ਜਿਹੜੀ ਕਿਸੇ ਨੇ 20-25 ਹਜ਼ਾਰ ਦੀ ਫਰਿੱਜ ਲੈਣੀ ਨਾ, ਇਹਨੂੰ 2 ਮਹੀਨੇ ਚੋਲੇ ਹੋ, ਜਦੋਂ ਮਰਜ਼ੀ ਚਾਹ ਦਰੀ ਚੋਲੇ।
ਹਾਂ। ਅੱਛਾ। ਚੋਲੇ ਆਹੋ, ਸਹੀ ਗੱਲ ਹੈ, ਤੁਹਾਡੀ ਚ ਭਾਵੇਂ ਤਾਜ਼ਾ ਦੁੱਧ ਚੋਗੇ।
ਸਹੀ ਗੱਲ, ਗਲਤ ਗੱਲ ਜੀ? ਆਹੋ, ਨਾ ਖਰਾਬ ਹੋਣਾ ਨਾ ਗੱਲ ਬਾਤ।
ਤੋਰ ਕੇ ਦਿਖਾ ਦਈਏ ਇੱਕ ਵਾਰੀ ਹਨਾ। ਤੋਰ ਕੇ ਦਿਖਾਉਣੀ ਆ।
ਠੀਕ ਆ, ਤੇ ਖੋਲੋ ਬਾਈ, ਖੋਲ ਕੇ ਵਿਖਾਈਏ ਫਿਰ।
ਲਓ ਵੀ, ਖੋਲ ਕੇ ਵਿਖਾਉਂਦੇ ਹੁਣ ਤੁਹਾਨੂੰ ਆਪਾਂ। ਇਹ ਨੀਲੀ ਰਾਵੀ ਕਹਿੰਦੇ ਇਹਨੂੰ ਤੇ ਸਿੰਗਲ ਹੱਡੀ ਆ। ਇਹ ਪਿੱਠ ਪੁੜੇ ਦੀ ਵੀ ਚੈੱਕ ਕਰ ਸਕਦੇ।
ਭਾਜੀ ਹੁਣ ਤੱਕ ਤੇ ਮਹੀਂ ਸਾਂਭੀ ਜਾਵੇ ਨਾ, ਕਿਤੇ ਦੋ ਚਾਰ ਤੋੜੇ ਚੋਖਰ ਤੇ ਖਾ ਗਈ ਨਾ, ਤੇ ਮਹੀਂ ਭਾਵੇਂ ਜਿੱਦਾਂ ਦੀ ਮਹੀਂ ਦਾ ਗੁਣ ਆ, ਜੋ ਇਹਦੇ ਵਿੱਚ ਗੁਣ ਇਹ ਹੀ ਆ, ਉਹ ਸਾਡੇ 'ਚ ਵੀ ਨਹੀਂ ਹੈਗੇ ਇੰਨੇ।
ਹਾਂਜੀ ਹਾਂਜੀ, ਇਹ ਹੀ ਸਹੀ ਗੱਲ ਆ। ਨਹੀਂ ਹੈਗੇ, ਨਹੀਂ ਹੈਗੇ, ਫੀਚਰ ਬੜੇ ਇਹ 'ਚ,
ਹਾਂ,
ਫੀਚਰ ਆ,
ਇਹ 'ਚ ਫੀਚਰ
ਇੱਧਰ ਵੇਖੋ ਸਹੀ,
ਕਰੇਟਾ ਵਾਲੇ ਫੀਚਰ ਇਹਦੇ ਚ।
ਬੜੇ ਫੀਲ।
ਰੱਸੇ ਸੁੱਟ ਸੁੱਟ ਬਹਿ ਜਾਓ ਥੱਲੇ, ਆਖੋ ਵੇਖੋ, ਆਹ
ਲੈ ਨਜ਼ਾਰੇ ਵੱਜੇ ਪਏ।
ਲਓ ਬਾਈ, ਸੋਵੇਂ ਅੱਡੇ ਵਿਹੜੇ ਦੇ ਵਿੱਚ ਘਰ ਆ, ਨਹੀਂ ਚੀਜ਼ਾਂ ਲੱਭਦੀਆਂ, ਨਹੀਂ ਲੱਭ ਰਹੀਆਂ ਚੀਜ਼ਾਂ, ਨਹੀਂ ਲੱਭਦੀਆਂ।
ਵੇਖ ਲਓ, ਵੇਖੋ ਸਹੀ, ਕਿਆ ਬਾਤਾਂ ਪਸਮ ਪਈ ਜੇ। ਵੇਖ ਲਓ ਥਾਣ ਵੇਖੋ ਬਣਾਇਆ ਤੁਸੀਂ। ਆਹ ਵਾਲੀਆਂ ਚੀਜ਼ਾਂ ਮਿਲਦੀਆਂ, ਸਭ ਕੁਝ ਮਿਲ ਜੂਗਾ, ਪਰ ਆਹ ਨਹੀਂ ਮਿਲਦੀਆਂ।
ਸਹੀ ਗੱਲ ਆ। ਲਓ ਜੀ, ਆਹ ਚੀਜ਼ਾਂ
ਨਹੀਂ ਤੇ ਕੋਈ 7 ਮਹੀਨੇ ਦੀ 6.5 ਦੀ ਮਹੀਂ ਗੱਭਣ ਥੱਲੇ ਬਹਿਣ ਦੇ। ਆਹ ਵੇਖ ਲਓ, ਸਭ ਨੀਲੀ ਦੀ ਪਿਓਰ ਜੀ।
ਸਹੀ ਗੱਲ ਆ ਜੀ। ਸੋਲ ਤੇ ਵੀ ਆ ਗਈ ਨਿਸ਼ਾਨੀ ਤੇ ਦੁੱਧ ਦੀ ਕੁਆਲਿਟੀ ਵੀ ਇਹਦੇ ਤੋਂ ਚੰਗੀ ਆ। ਮੰਨ ਲਓ 12 ਲੀਟਰ ਇਹਨੇ ਸੱਜਣ ਨੇ ਦੁੱਧ ਭਰਿਆ ਵਾ ਤੇ ਹੁਣ ਵੀ ਕੋਈ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਸੂਵੇ ਨੂੰ ਅਗਲੇ ਨੂੰ ਚੰਗਾ ਕੱਢ ਜੂਗੀ ਕਰਮ ਵਾਲੀ।
ਭਾਈ ਇਹ ਨਾ ਕਿਸੇ ਦੇ ਵੀਰ ਦੇ ਝੋਨੇ ਝੋਨੇ ਲਵਾ ਦੂਗੀ,
ਠੀਕ ਹੈ, ਠੀਕ ਹੈ। ਤੇ ਅਜੇ ਵੀ 2 ਮਹੀਨੇ ਦੁੱਧ ਦੇ ਦੇਣਾ ਨੇ।
2 ਮਹੀਨੇ ਦੂਗੀ। ਜੇ ਹੁਣ ਵੰਡ ਵੁੰਡ ਪੈ ਗਿਆ ਇਹਨੂੰ, ਚੋਟੀ ਵਾਲ ਤੋਂ ਆ ਗਿਆ ਤੇ ਹੁਣ ਹੀ ਦੁੱਧ ਦੇ ਦੂ।
ਹਾਂਜੀ,
ਵੇਖੋ ਥਾਣ ਚਵਾ ਵੇਖੋ, ਥਾਣ ਵੇਖੋ ਬਣਾਇਆ, ਕਿਆ ਬਾਤਾਂ।
ਆਹ ਚਾਹ ਜੋਗਾ ਦੇਈ ਜਾਣਾ ਨੇ। ਥਣ ਬਹੁਤ ਹੀ ਚੰਗਾ ਕੱਢ ਲਿਆ ਪਸਮ ਕੇ ਤੇ।
ਵੇਖ ਲਓ,
ਠੀਕ ਹੈ, ਠੀਕ ਹੈ। ਲਓ ਬਾਈ, ਪਸਮ ਕੇ ਥਣ ਬਹੁਤ ਹੀ ਚੰਗਾ ਕੱਢ ਲਿਆ ਤੇ ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਥਣ ਤੇ ਐ ਕਮਾਲ ਵਾਲਾ ਹੀ ਲੱਗਾ ਜੀ।
ਲਾਗੇ ਮਾੜਾ ਕੈਮਰਾ ਮਾਰਿਓ ਕੈਮਰੇ। ਇਹਦਾ ਮੁੱਲ ਇਦਾਂ ਦਾ ਕਰ ਦੇਣਾ ਵਾ, ਜੇ ਕੋਈ ਵੀਰ ਮੈਨੂੰ ਯਾਦ ਹੀ ਕਰੇ, ਸਹੀ ਗੱਲ ਜੇ ਕੋਈ ਯਾਦ ਕਰੇ ਵਾਕਿਆ ਸੋਨੂੰ ਭਾਜੀ ਕੋ ਮੱਝ ਲਿਆਂਦੀ ਸੀ।
ਹਾਂ, ਅੱਛਾ, ਠੀਕ ਹੈ, ਠੀਕ ਹੈ। ਕੀ ਰੇਟ ਇਹਦਾ ਅੱਜ ਫਿਰ?
ਇਹਦਾ 55 ਕਰ ਦਈਏ ਜੀ,
ਨਹੀਂ, ਜਾਇਜ਼ ਕਰੀਏ ਇਹਦੇ।
ਦੱਸੋ ਤੁਸੀਂ ਜਾਇਜ਼ ਕਰਾ ਦਿਓ ਅੱਜ।
50 ਤੋਂ ਅੰਦਰ ਕਰ ਦਈਏ ਮੇਰਾ ਦਾ।
ਨਹੀਂ ਫਿਰ ਧੱਕਾ ਨਾ ਹੋ ਜਾਏ ਕਿਤੇ ਮੰਡੀ ਨੂੰ ਸਾਡੇ ਨਾਲ ਵੀ।
ਨਹੀਂ, ਉਹੋ ਜਿਹਾ ਧੱਕਾ ਕਿਸੇ ਨਾਲ ਨਾ ਮਹਾਰਾਜ ਕਰੇ ਨਾ ਹੋਵੇ ਯਾਰ,
ਹਾਂ, ਕਿਸੇ ਦਾ ਨਾ ਹੋਵੇ ਚੱਲ।
ਚਲੋ ਮਹਾਰਾਜ ਚੰਗਾ ਚਲੋ
ਹਾਂ
ਭਲਾ ਕੀ ਚੱਕਰ ਹੈ।
ਹੁਣ ਦੁਨੀਆ ਦੇ ਇਹਦੇ ਨਾਲ ਲੈਂਦੇ ਰਵਾਂਗੇ ਭਾਜੀ,
ਚਲੋ ਹਾਂਜੀ ਹਾਂਜੀ,
ਹਾਂ, ਨਹੀਂ ਨਹੀਂ ਸਹੀ।
ਭਾਵੇਂ ਜੋ ਮਰਜ਼ੀ। ਚਲੋ ਫਿਰ ਵੀ ਸਾਡਾ ਸੱਜਣ ਹੀ।
ਬੰਦਾ ਬੜਾ ਚੰਗਾ। ਹੂੰ।
ਨਾ ਹੀਰਾ ਇਹ ਬੰਦਾ ਹੀਰਾ ਜੀ, ਮਨਾ ਪੈਰਾਂ ਤੱਕ ਹੱਥ ਲਾਉਣ ਤੱਕ ਜਾਂਦਾ ਹੁੰਦਾ ਇਹ।
ਹਾਂ ਭਾਜੀ, ਹਾਂ ਨਾ ਹੀ ਆਪਾਂ 49,000 ਦੀ ਮਹੀਂ ਦੇਵਾਂਗੇ, 49 ਦੀ।
ਨਿੰਜਾ ਜੀ। ਨਹੀਂ, ਕਰੀਏ ਥੋੜਾ ਬਹੁਤਾ ਹੋਰ।
ਨਹੀਂ ਹੁਣ ਨਾ ਕਰਾਓ ਜ਼ਿਆਦਾ।
ਹਾਂ,
ਨਹੀਂ ਹੁਣ ਵੇਲੋ ਸਾਰੀ ਮਹੀਂ ਚੰਗੀ ਜੇ, ਆਹ ਵੇਲੋ ਕਿੱਦਾਂ ਇੱਧਰ ਦੇਖੋ, ਸਾਰੀ ਮਹੀਂ ਚੰਗੀ, ਹੁਣ ਕੋਈ ਸ਼ੱਕ ਤੇ ਨਹੀਂ ਹੈਗਾ। ਵੇਲੋ ਜੇ ਮੇਰੀ ਮਹੀਂ ਲੱਤ ਮਾਰ ਜੇ ਤੇ ਮੈਂ ਫ੍ਰੀ ਦੇ ਦੂੰਗਾ।
ਨਹੀਂ, ਸ਼ੱਕ ਤੇ ਕੋਈ ਨਹੀਂ ਆ, ਇੰਨੇ ਦਾ ਆਉਂਦਾ ਵੀ ਕੋਈ ਨਹੀਂ। ਤੇ ਮੈਨੂੰ ਲੱਗਦਾ ਭੁਲੇਖਾ ਭੁਲੇਖਾ ਨਹੀਂ ਤੇ ਪੈ ਗਿਆ ਕਿਤੇ।
ਨਹੀਂ ਭੁਲੇਖਾ ਕਾਹਦਾ ਪੈਣਾ, ਭੁਲੇਖੇ ਦਾ ਮਤਲਬ ਇਹ ਜੋ 48,000 ਦੀ ਹਾਂ ਨਹੀਂ ਹੋਣੀ ਜੇ, ਸਿਰਫ ਜੋ 100 ਰੁਪਇਆ ਛੋੜ ਹੀ ਨਹੀਂ।
ਅੱਛਾ,
48,000 ਮੇਰਾ ਫੋਨ ਲਾਵੇ, 45 46 ਦਾ ਫੋਨ ਲਾਵੇ ਨਾ ਮੇਰਾ ਵੀਰ ਭਾਵੇਂ ਬੇਸ਼ੱਕ।
ਹਾਂ,
ਪਤਾ ਕਿਉਂ ਚੰਗੀ ਮਹੀਂ ਆ ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਇੱਕ ਤੋਂ ਅੱਗੇ ਰੱਬ ਦਾ ਨਾਂ ਹੀ ਏ, ਬਿਲਕੁਲ ਜਾਇਜ਼ ਮੁੱਲ ਆ।
ਪਰ ਇਦਾਂ ਦੀ ਭਾਜੀ ਕਿਤੋਂ ਮਿਲਣੀ ਨਹੀਂ। 48,000 ਦੀ ਮੱਝ ਤੇ ਦੁੱਧ 7 ਮਹੀਨੇ 6.5 ਦੀ ਗੱਭਣ ਤੇ 3 ਕਿਲੋ ਦੁੱਧ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਚੰਗੀ ਆ।
ਲਓ ਬਾਈ ਜੀ, ਬਿਲਕੁਲ ਜਿਹੜਾ ਜਾਇਜ਼ ਮੁੱਲ ਆ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਨਿੱਕੇ ਨਿੱਕੇ ਆ ਤੇ ਬਾਈ YouTube ਤੇ ਛਾਇਆ ਪਿਆ ਵਾ ਨਿੱਕੇ ਰੇਟਾਂ ਵਾਲਾ ਦੇ ਨਾਮ ਤੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਤੇ ਕਹਿਣਾ ਭਾਜੀ ਹੋਰ ਕੁਝ?
ਨਹੀਂ ਹੋਰ ਬਸ ਆਪਣੀ ਬੇਨਤੀ ਇਹੋ ਹੀ, ਆਪਣੀ ਗਰੰਟੀ ਆ, ਕੋਈ ਦੋ ਚੌਂ ਦਿਨਾਂ ਤੱਕ ਚੈੱਕ ਕਰਾਵੇ ਮੁੜ ਕੇ।
ਹਾਂਜੀ
ਭਾਜੀ ਗਰਮੀ ਬੜੀ ਆ, ਤੁਹਾਨੂੰ ਪਤਾ ਜਿਹੜਾ ਕਿਸੇ ਨੇ ਮਾੜਾ ਤੁਹਾਨੂੰ ਕਹਿਣਾ ਜਾਂ ਮੈਨੂੰ ਕਹਿਣਾ, ਉਹ ਨਹੀਂ ਸਹੀ ਗੱਲ।
ਹਾਂਜੀ ਹਾਂਜੀ, ਨਹੀਂ, ਬਿਲਕੁਲ ਸਹੀ ਗੱਲ ਹੈ।
ਠੀਕ ਨਾ ਗੱਲ?
ਠੀਕ ਹੈ ਜੀ।
ਮਤਲਬ ਗਰਮੀ ਬੜੀ, ਕੋਈ ਵੀਰ ਮੁੜ ਕੇ ਆਪਣੀ ਕਿਸੇ ਨੂੰ ਲਾਮਾ ਇਹਨਾਂ ਮਾੜੀ ਗੱਲ ਆ।
ਨਹੀਂ, ਇਹ ਤੇ ਗੱਲ ਸਹੀ ਹੈ ਜੀ।
ਸਹੀ ਗੱਲ ਹੈ ਨਾ?
ਨਹੀਂ, ਆਪਣੀ ਚਲੋ ਤਸੱਲੀ ਕਰਕੇ ਖੜਨੀ ਚਾਹੀਦੀ।
ਆਪਣੀ ਪੰਜਾਂ ਦੇ ਦੋ ਚੌਂ ਦਿਨਾਂ ਦਾ ਭੁਲੇਖਾ ਲੱਗ ਜੇ ਉਧਰੋਂ ਉਧਰ ਹੀ, ਜਿੱਦਾਂ ਮੰਨ ਲਓ ਸੱਤਾਂ ਦੀ 6.5 ਦੀ ਆਹ ਮੰਨ ਲਓ 6.5 ਦੀ ਛਿਆਂ ਦੀ, ਉਹਦੀ ਮੈਂ ਗੱਲ ਨਹੀਂ ਕਰ ਸਕਦਾ ਭਾਜੀ।
ਹਾਂਜੀ, ਆਪ ਚਲੋ 10 ਵੀਹਾਂ ਦਾ ਆਪਾਂ ਕਿਹੜਾ ਵੀ।
ਬਸ ਬਾਕੀ ਆਪਣੀਆਂ ਮੱਝਾਂ ਖਾਲੀ ਹੋਣ, ਉਹ ਆਪਣੇ ਘਰ ਵਾਪਸੀ ਉਸੇ ਕਰੇ ਤੇ ਆਪਣਾ ਕਿਰਾਏ ਸਮੇਤ ਪੈਸੇ ਪਵਾਵੇ ਬਸ।
ਹੂੰ, ਠੀਕ ਹੈ, ਠੀਕ ਹੈ ਜੀ।